ਸਤਿ ਸ਼੍ਰੀ ਅਕਾਲ ਜੀ। ਅੱਜ ਸੀਗਾ ਲੰਗਰ ਦਾ ਦੂਜਾ ਦਿਨ ਤੇ ਸਵੇਰੇ ਲੱਗ ਪਿਆ ਮੀਂਹ। ਟੈਂਟ ਡਿੱਗ ਪਿਆ ਸੀ ਕਿਉਂਕਿ ਰਾਤ ਦੀ ਹਵਾ ਬਹੁਤ ਚੱਲ ਰਹੀ ਸੀ। ਤੇ ਹਲਵਾਈ ਤੇ ਜੀ ਜ਼ੋਰਾਵਰ ਤਾਇਆ ਪਹੁੰਚ ਗਏ ਸੀਗੇ ਤੇ ਹਲਵਾਈ ਨੇ ਆਪਣਾ ਕੰਮ ਕਰਤਾ ਸ਼ੁਰੂ। ਰੋਟੀਆਂ ਵਾਲੀਆਂ ਆ ਗਈਆਂ ਬੀਬੀਆਂ। ਆਪਾਂ ਚੱਲ ਗਏ ਨਵੇਂ ਯੋਂਗੇ ਤੇ ਲੈਣ ਘਰਦਿਆਂ ਨੂੰ ਤੇ ਨਾਲੇ ਲਿਆਂਦਾ। ਬੀਬੀ ਕਹਿੰਦੀ ਮੈਂ ਵੀ ਮਾਰਨੀ ਗੇੜੀ, ਯੋਂਗਾ ਚਲਾਣਾ। ਮੈਂ ਕਿਹਾ ਚੱਲ ਚਲਾ ਲਾ ਫਿਰ ਤੂੰ। ਲਓ ਜੀ, ਪਹਿਲਾਂ ਮਾਰੀ ਗੇੜੀ ਯੋਂਗੇ ਦੇ ਵਿੱਚ।
ਹੌਲੀ ਹੌਲੀ।
ਠੁਮ ਠੁਮ ਲਿਆਂਦੀ ਹੈ, ਠੁਮ ਠੁਮ। ਲਓ ਜੀ, ਬੀਬੀ ਕੱਲੀ ਭਜਾਉਂਦੀ ਫਿਰਦੀ ਸੀ। ਕਿਸੇ ਦੀ ਗੱਡੀ ਆ, ਅਗਲੇ ਪੁੱਛਦੇ ਨਹੀਂ ਤਾਂ ਇੱਥੇ ਭਜਾਈ ਫਿਰ। ਲਓ ਜੀ, ਨਹਾ ਨੂਹ ਕੇ ਆਪਾਂ ਹੋ ਗਏ ਰੈਡੀ। ਲਓ ਜੀ, ਮੈਂ ਕਿਹਾ ਚੱਲੀਏ ਫਿਰ ਆਪਾਂ। ਬਣਾ ਲਈਆਂ ਸਵਾਰੀਆਂ, ਸਵਾਰੀਆਂ ਸੀਗੀਆਂ ਚੰਗੀਆਂ। ਸੱਤ ਅੱਠ ਬੰਦੇ ਬਿਠਾ ਕੇ ਠੁਮ ਠੁਮ 'ਚ ਆਪਾਂ ਪਹੁੰਚ ਗਏ ਬੰਗਿਆਂ ਜੀ। ਲਓ ਜੀ, ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ। ਮੈਨੂੰ ਯਾਦ ਆਵੇ ਲੰਗਰ ਵਾਲੇ ਪਤੀਲੇ ਕੜ੍ਹੀ ਚੌਲ ਦੀ। ਲਓ ਜੀ, ਕੜ੍ਹੀ ਹੋ ਗਈ ਸੀ ਤਿਆਰ, ਨਿਆਣੇ ਗਏ ਸੀ ਪਹੁੰਚ ਤੇ ਮਰਵਾਇਆ ਝਾੜੂ, ਨਾਲੇ ਲਵਾਇਆ ਟੈਂਟ ਸਹੀ ਕਰਾ ਕੇ। ਨਿਆਣਿਆਂ ਨੇ ਸ਼ੁਰੂ ਕਰਤਾ ਜੀ, ਲੰਗਰ ਹੋ ਗਿਆ ਸ਼ੁਰੂ, ਕੜ੍ਹੀ ਚੌਲ ਤੇ ਨਾਲ ਦਹੀਂ ਭੱਲੇ। ਬਹੁਤ ਸੰਗਤ ਦਾ ਅੱਜ ਰਸ਼, ਸੰਗਤ ਦਾ ਜੋਸ਼ ਅੱਜ ਹੋਲੇ ਮਹੱਲੇ ਪ੍ਰਤੀ ਬਹੁਤ ਜ਼ਿਆਦਾ ਸੰਗਤ ਉਤਸ਼ਾਹਿਤ ਤੇ ਲੰਗਰ ਦੇ ਵਿੱਚ ਲੱਗੀਆਂ ਰਹੀਆਂ ਰੌਣਕਾਂ ਪੂਰੀਆਂ। ਸਵੇਰੇ ਸਵੇਰੇ ਸੀਗਾ ਮੌਸਮ ਥੋੜ੍ਹਾ ਜਿਹਾ ਠੰਡਾ ਤੇ ਜਿੱਦਾਂ ਹੀ ਸੂਰਜ ਨੇ ਰੰਗ ਫੜਿਆ ਤਾਂ ਲੰਗਰ ਵਾਲੀ ਹੋ ਗਈ ਬੱਲੇ ਜੀ ਬੱਲੇ। ਲੰਗਰ ਦੇ ਵਿੱਚ ਵੀ ਪੂਰੀਆਂ ਰੌਣਕਾਂ ਲੱਗੀਆਂ, ਪੂਰੇ ਨਜ਼ਾਰੇ ਲੰਗਰ ਦੇ ਵਿੱਚ ਰਹੇ ਤੇ ਲੰਗਰ ਦੀ ਵਿੱਚ ਸੇਵਾ ਕਰਨ ਵਾਲਿਆਂ ਦੀ, ਸੰਗਤ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਤਨ ਮਨ ਤੇ ਧਨ ਦੇ ਨਾਲ ਸੇਵਾ ਕਰ ਰਹੇ ਲੰਗਰ ਦੇ ਦੂਜੇ ਦਿਨ। ਤੇ ਕੱਲ੍ਹ ਨੂੰ ਲੰਗਰ ਦਾ ਹੋਵੇਗਾ ਆਖਰੀ ਦਿਨ, 25 ਤਰੀਕ ਹੋਲੀ ਵਾਲੇ ਦਿਨ ਲੰਗਰ ਦੀ ਹੋਊਗੀ ਸਮਾਪਤੀ ਰਾਤ ਨੂੰ 10 ਵਜੇ। ਤੇ ਸੰਗਤ ਆਈ ਸੀ ਦੂਰੋਂ, ਉਹਨਾਂ ਦਾ ਮੁੰਡਾ ਸੰਗਤ ਨੂੰ ਬੁਲਾ ਰਿਹਾ ਸੀ ਤੇ ਇੱਕ ਛੋਟਾ ਜਿਹਾ ਨਗਰ ਕੀਰਤਨ ਵੀ, ਪੈਦਲ ਯਾਤਰਾ ਜਿਹਨੂੰ ਕਹਿੰਦੇ ਆ, ਉਹ ਅਜਨਾਲੇ ਤੋਂ ਚੱਲ ਕੇ ਤੀਜੇ ਦਿਨ ਦਾ ਸਫ਼ਰ ਪੂਰਾ ਕਰਦੇ ਹੋਏ ਸਾਡੇ ਲੰਗਰ ਹਾਲ ਵਿੱਚ ਪਹੁੰਚੇ ਗ੍ਰੀਨ ਸਿਟੀ ਬੰਗਿਆਂ 'ਚ। ਤੇ ਉਹਨਾਂ ਨੂੰ ਚਾਹ ਪਾਣੀ ਪਿਲਾਇਆ, ਨਾਲੇ ਖਿਲਾਏ ਭੱਲੇ।
ਤੇ ਭੱਲਿਆਂ ਕਰਕੇ ਜ਼ਿਆਦਾ ਰਸ਼ ਰਿਹਾ, ਕਿਉਂਕਿ ਸੰਗਤ ਦਾ ਜਿਹੜਾ ਥੋੜ੍ਹਾ ਜਿਹਾ ਖਿਆਲ ਵੀ ਰੱਖਿਆ ਜਾਂਦਾ ਖਾਣ ਪੀਣ ਦੇ ਲਈ। ਤੇ ਪੱਤਰਕਾਰ ਸਰਦਾਰ ਮਾਹੀ, ਨਰਿੰਦਰ ਮਾਹੀ ਜੀ ਪਹੁੰਚੇ ਫਿਰ ਨਗਰ ਕੀਰਤਨ ਦੇ ਵਿੱਚ ਨਾਲ, ਤੇ ਹੋਈ ਉੱਥੇ ਇੰਟਰਵਿਊ। ਡੈਡੀ ਜੀ, ਸਤਨਾਮ ਚਾਚਾ, ਬਹਾਦਰ ਸਿੰਘ ਭਾ ਸੋਤਰਾ, ਤਲਵਿੰਦਰ ਵੀਰਾ, ਤੇ ਆਪਾਂ ਕੀਤੀ ਉੱਥੇ ਇੰਟਰਵਿਊ ਦਿੱਤੀ ਕਿ ਨੌਜਵਾਨਾਂ ਨੂੰ ਜਿਹੜੇ ਟਰੈਕਟਰਾਂ 'ਤੇ ਡੈਕ ਲਾ ਕੇ ਜਾਂ ਮੋਟਰਸਾਈਕਲ ਦੇ ਸਲਾਂਸਰ ਪਾ ਕੇ ਜਾਂਦੇ ਆ, ਉਹਨਾਂ ਬਾਰੇ ਥੋੜ੍ਹਾ ਜਿਹਾ ਸੀਗਾ ਕਿ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਤਿਕਾਰ ਕਰਦੇ ਹੋਏ ਬੜੇ ਪਿਆਰ ਅਤੇ ਸ਼ਰਧਾ ਭਾਵਨਾ ਨਾਲ ਸਾਨੂੰ ਇਹਨਾਂ ਜਗ੍ਹਾ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਜਾਣਾ ਚਾਹੀਦਾ। ਖੱਪ ਤੋਂ ਦੂਰ ਰਹਿ ਕੇ ਸਾਰਾ ਜਿਹੜਾ ਨਿਰਵਿਘਨ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਸਾਡੇ ਕਰਕੇ। ਸਾਡੀ ਤਾਂ ਕੌਮ ਉਹ ਆ ਜਿਨ੍ਹਾਂ ਨੇ ਲੱਖਾਂ ਹੀ ਬੰਦਿਆਂ ਨੂੰ ਕਦੇ ਵੀ ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਸੰਕਟ ਨਹੀਂ ਆਉਣ ਦਿੱਤਾ। ਕਿਸੇ ਵੀ ਧਰਮ ਦਾ ਕੋਈ ਬੰਦਾ ਹੋਵੇ, ਸਾਡੇ ਧਰਮ ਵਾਲੇ ਤਾਂ ਉਹਦੇ ਲਈ ਜਾਨ ਵਾਰ ਦਿੰਦੇ ਆ, ਪਰ ਆਪਾਂ ਗੁਰੂ ਨੂੰ ਮਨਾਉਣ ਜਾਂਦੇ ਹਾਂ, ਗੁਰੂ ਦੇ ਦਿੱਤੇ ਉਪਦੇਸ਼ਾਂ 'ਤੇ ਪਹਿਰਾ ਦੇਣ ਲਈ ਜਾਂਦੇ, ਪਰ ਉੱਥੇ ਜਾ ਕੇ ਪਟਾਕੇ ਵਜਾਉਣੇ ਜਾਂ ਸਲਾਂਸਰਾਂ ਦੇ ਧੂੰਏਂ ਕੱਢਣੇ ਟਰੈਕਟਰ ਦੇ, ਇਹ ਬਿਲਕੁਲ ਵੀ ਜਿਹੜਾ ਇਹ ਆਪਣੀ ਜਿਹੜੀ ਸਿੱਖ ਕੌਮ ਆ ਉਹਨਾਂ ਨੂੰ ਇਹ ਗੱਲਾਂ ਨਹੀਂ ਭਾਉਂਦੀਆਂ। ਅਤੇ ਫਿਰ ਹੋ ਗਈ ਦੂਜੀ ਇੰਟਰਵਿਊ ਸ਼ੁਰੂ, ਮਨਜਿੰਦਰ ਭਾਜੀ ਹੁਣੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਪੱਤਰਕਾਰ ਭਾਈਚਾਰੇ ਦਾ ਜਿਹੜੇ ਸਾਡੇ ਲੰਗਰ ਦੀ ਕਵਰੇਜ ਕਰਦੇ ਆ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸੰਯੋਗ ਦੇ ਨਾਲ, ਸਮੂਹ ਇਲਾਕਾ ਨਿਵਾਸੀਆਂ ਦੇ ਸੰਯੋਗ ਦੇ ਨਾਲ ਸਾਰਾ ਲੰਗਰ ਤਨ ਮਨ ਧਨ ਦੇ ਨਾਲ ਚੱਲ ਰਿਹਾ ਪੂਰਾ। ਕੱਲ੍ਹ ਨੂੰ ਲਾਸਟ ਦਿਨ ਹੈ ਲੰਗਰ ਦਾ।
ਸੰਗਤ ਸੇਵਾ ਵੀ ਕਰਦੀ ਆ।
ਸਾਰੇ ਵੀਰ ਜ਼ਰੂਰ, ਮਾਵਾਂ, ਭੈਣਾਂ, ਭਰਾ ਵੱਧ ਤੋਂ ਵੱਧ ਚੜ੍ਹ ਕੇ ਲੰਗਰ ਵਿੱਚ ਹਿੱਸਾ ਪਾਓ।
ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਹੋਲਾ ਮਹੱਲਾ ਦੇਖਣ ਸ੍ਰੀ ਅਨੰਦਪੁਰ ਸਾਹਿਬ ਜਾ ਰਹੇ ਨੇ, ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਜਾਓ।
ਕੱਲ੍ਹ ਨੂੰ ਹੋਲੀ ਦਾ ਸ਼ੁਭ ਦਿਹਾੜਾ, ਕੱਲ੍ਹ ਦੀ ਵੀ ਸਰਕਾਰੀ ਛੁੱਟੀ ਆ, ਸਾਰੇ ਜਣੇ ਜ਼ਰੂਰ ਦਰਸ਼ਨ ਦਿਓ ਜੀ।
ਜਿਹੜਾ ਹੋਲਾ ਮਹੱਲਾ ਵਾ, ਇਹ ਜਿਹੜਾ ਸ਼ਰਧਾ ਦਾ ਪ੍ਰਤੀਕ ਆ, ਤੇ ਸ਼ਾਂਤੀ ਦਾ ਪ੍ਰਤੀਕ ਆ, ਨਾ ਕਿ ਆਪਾਂ ਉੱਥੇ ਜਾ ਕੇ ਉੱਚੀ ਉੱਚੀ ਡੈਕ ਲਾ ਕੇ ਭੰਗੜੇ ਪਾਈਏ ਜਾਂ ਆਪਾਂ ਪਟਾਕੇ ਵਜਾਈਏ ਬੁਲਟਾਂ ਦੇ, ਇਹ ਗੱਲਾਂ ਨਹੀਂ ਸਾਨੂੰ ਭਾਉਂਦੀਆਂ।
ਅਤੇ ਪ੍ਰੈਸ ਕਾਨਫਰੰਸਾਂ ਚੱਲੀਆਂ ਲੰਮੀਆਂ ਥੋੜ੍ਹੀਆਂ ਜਿਹੀਆਂ। ਅਤੇ
ਸਾਡੀ ਕੌਮ ਆ, ਸਰਦਾਰਾਂ ਦੀ ਕੌਮ ਆ, ਅਸੀਂ ਤਾਂ ਕਿਸੇ ਦੀ ਖਾਤਰ ਆਪਣੀ ਜਾਨ ਧਨ ਜ਼ਰੂਰ ਦੇਣ ਵਾਲਾ ਮਾਤਾ ਜੀ ਨੇ ਹਿੰਦੂ ਧਰਮ ਦੀ ਆਪਣਾ ਸੀਸ ਚਾਂਦਨੀ ਚੌਕ ਵਿੱਚ ਕਤਲ ਕਰ ਦਿੱਤਾ ਜੀ।
ਹੋਲੇ ਮਹੱਲੇ ਦਾ ਅਰਥ ਜਿਹੜਾ ਵਾ ਉਹ ਹੈਗਾ ਹੋਲਾ, ਮਤਲਬ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ 'ਚ ਹੋਲੇ ਦਾ ਅਸਲ ਅਰਥ ਹੈਗਾ ਹੱਲਾ ਕਰਨਾ। ਮਹੱਲੇ ਦਾ ਅਰਥ ਕਿਸੇ ਖੁੱਲ੍ਹੇ ਮੈਦਾਨ ਦੇ ਵਿੱਚ ਜਾ ਕੇ
ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ, ਪੁੱਠੇ ਕੰਮਾਂ ਵੱਲ ਥੋੜ੍ਹਾ ਜਿਹਾ ਗੁਰੇਜ਼
ਜਿੱਥੇ ਘੋੜੇ ਭਜਾਣੇ, ਗੱਤਕੇ ਦੇ ਜੌਹਰ ਦਿਖਾਣੇ, ਉਹਨੂੰ ਕਹਿੰਦੇ ਆ ਮਹੱਲਾ। ਅਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ 'ਤੇ, ਅੱਜ ਕੱਲ੍ਹ ਤਾਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਇਹ ਸਾਰਾ ਦ੍ਰਿਸ਼ ਜਿਹੜਾ ਮਹੱਲੇ ਵਾਲੇ ਦਿਨ 26 ਤਰੀਕ ਨੂੰ ਦੇਖਣ ਨੂੰ ਤੁਹਾਨੂੰ ਮਿਲ ਸਕਦਾ ਸ਼੍ਰੀ ਅਨੰਦਪੁਰ ਸਾਹਿਬ। ਅਤੇ ਲੰਗਰ ਚੱਲ ਰਿਹਾ ਜੀ ਗ੍ਰੀਨ ਸਿਟੀ ਦੇ ਵਿੱਚ। ਰਾਤ ਨੂੰ ਵੀ ਸੰਗਤਾਂ ਪੂਰੀਆਂ ਹੁੰਮ ਹੁਮਾ ਕੇ ਪਹੁੰਚਦੀਆਂ। ਪੂਰਾ ਜੋਸ਼ ਨੌਜਵਾਨ ਭਾਈਚਾਰੇ 'ਚ, ਸੇਵਾਦਾਰਾਂ 'ਚ, ਸਾਡਿਆਂ 'ਚ ਪੂਰਾ ਜੋਸ਼ ਵੇਖਣ ਨੂੰ ਮਿਲਦਾ। ਬੜੀ ਮਾਣ ਵਾਲੀ ਗੱਲ ਹੈ ਕਿ ਲਗਾਤਾਰ 5 ਸਾਲਾਂ ਤੋਂ ਮੈਂ ਇਸ ਲੰਗਰ ਦੇ ਵਿੱਚ ਖੁਦ ਆਪ ਸੇਵਾ ਕਰ ਰਿਹਾ ਅਤੇ ਸੰਗਤ ਵੀ ਮੇਰੇ ਨਾਲ ਪੂਰਾ ਸਹਿਯੋਗ ਕਰ ਰਹੀ ਹੈ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫਿਰ ਤੋਂ, ਜਿਨ੍ਹਾਂ ਨੇ ਮਨ ਤਨ ਅਤੇ ਧਨ ਦੇ ਨਾਲ ਸੇਵਾ ਕਰਦੇ ਆ। ਸਵੇਰ ਨੂੰ ਦੁੱਧ, ਆਟਾ, ਸਬਜ਼ੀਆਂ, ਸਾਰਾ ਕੁਛ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਪੂਰਨ ਤੌਰ 'ਤੇ ਲੰਗਰ ਦੇ ਵਿੱਚ ਕਿਸੇ ਗੱਲ ਦੀ ਥੋਟ ਨਹੀਂ ਹੈਗੀ ਅਤੇ ਕਿਸੇ ਨੂੰ ਵੀ ਨਿਰਾਸ਼ ਨਹੀਂ ਕੀਤਾ ਜਾਂਦਾ, ਭਾਵੇਂ ਕਿਸੇ ਨੇ ਘਰ ਨੂੰ ਲੈ ਕੇ ਜਾਣੀ ਹੈ ਜਾਂ ਨਹੀਂ ਲੈ ਕੇ ਜਾਣੀ ਜਾਂ ਇੱਥੇ ਛਕਣਾ ਲੰਗਰ। ਪਰ ਸੰਗਤ ਦਾ ਜਿਹੜਾ ਹਜੂਮ ਆ ਉਹ 6 ਵਜੇ ਤੋਂ ਲੈ ਕੇ 9, 10, 11 ਵਜੇ ਤੱਕ ਬਹੁਤ ਜ਼ਿਆਦਾ ਜਿਹੜਾ ਸੰਗਤ ਦਾ ਪਿਆਰ ਸਾਡੇ ਇਸ ਨਸੀਬਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦਾ। ਮੈਂ ਇੱਕ ਵਾਰ ਤੋਂ ਫੇਰ ਸਮੂਹ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹਾਂ ਕਰਦਾ ਅਤੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਹਮੇਸ਼ਾ। ਮੇਰਾ ਸਿਰ ਤੁਹਾਡੇ ਕਦਮਾਂ ਦੇ ਵਿੱਚ। ਤੁਸੀਂ ਜਦੋਂ ਵੀ ਕਿਤੇ ਹਾਕ ਮਾਰੋਗੇ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੂੰਗਾ, ਜਿੱਦਾਂ ਤੁਸੀਂ ਮੇਰੇ ਨਾਲ ਖੜ੍ਹ ਰਹੇ ਹੋ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਅਤੇ ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ। ਇਹ ਮੇਰੇ ਵੀਰ ਭਰਾ ਜਿਹੜੇ ਰਾਤ ਨੂੰ ਵੀ ਮੇਰੇ ਨਾਲ ਲੰਗਰ ਦੇ ਵਿੱਚ ਰਾਤ ਵੀ ਕਟਾਉਂਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਹੋਲੀ ਦੀਆਂ ਸਾਰਿਆਂ ਨੂੰ, ਹੋਲੇ ਮਹੱਲੇ ਦੀਆਂ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ ਨਵੇਂ ਢੰਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ।